ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਬੜੇ ਦਿਨਾਂ ਦਾ ਮਨ ਸੀ ਕਿ ਮੈਂ ਆਪਣੇ ਪੰਜਾਬ ਦੇ ਲੋਕਾਂ ਨਾਲ ਲਾਈਵ ਹੋਵਾਂ ਲਾਈਵ ਜੁੜਾਂ ਖਾਸ ਕਰਕੇ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਾਂ ਜਿਨ੍ਹਾਂ ਨੇ ਮੇਰਾ ਬੜੀ ਹੌਸਲਾ ਅਫਜ਼ਾਈ ਕੀਤੀ ਤੇ ਮੈਨੂੰ ਜਦੋਂ ਕਾਂਗਰਸ ਪਾਰਟੀ ਵੱਲੋਂ ਟਿਕਟ ਅਪਲਾਈ ਕੀਤੀ ਤਾਂ ਲੋਕਾਂ ਦੇ ਬੜੇ ਟੈਲੀਫੋਨ ਪਰਸਨਲੀ ਮਿਲ ਕੇ ਗਿਆ ਵੀ ਇਸ ਵਾਰ ਤੁਸੀਂ ਕੰਟੈਸਟ ਕਰੋ ਲੋਕ ਸਭਾ ਸ਼੍ਰੀ ਫਤੇਗੜ ਸਾਹਿਬ ਤੋਂ ਜਦੋਂ 2024 ਦੀ ਇਲੈਕਸ਼ਨ ਦੀ ਗੱਲ ਚੱਲੀ ਤਾਂ ਮੈਂ ਫਤੇਗੜ ਸਾਹਿਬ ਤੋਂ ਮੈਨੂੰ ਕੈਂਡੀਡੇਟ ਬਣਨ ਦਾ ਮੌਕਾ ਲੱਗਿਆ ਤਾਂ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਨੇ ਕਿਹਾ ਵੀ ਯੰਗ ਨੂੰ ਅੱਗੇ ਲੈ ਕੇ ਆਉਣਾ ਰਾਹੁਲ ਗਾਂਧੀ ਜੀ ਨੇ ਤਾਂ ਮੈਂ ਕੈਂਡੀਡੇਟ ਬਣਿਆ ਪਰ ਇੱਥੇ ਮੇਰੇ ਨਾਲ ਇੱਕ ਬਹੁਤ ਵੱਡਾ ਵਿਸ਼ਵਾਸਕਰ ਇੱਕ ਲੀਡਰ ਐਸਸੀ ਨੇ ਕੀਤਾ ਜਿਹੜਾ ਕਿ ਮੂੰਹ ਤੇ ਤਾਂ ਵੀਰ ਜੀ ਵੀ ਕੀ ਕਹਿੰਦਾ ਇਲੈਕਸ਼ਨ ਵੀ ਲੜ ਰਹੇ ਨੇ ਪਰ ਉਹ ਨਹੀਂ ਚਾਹੁੰਦੇ ਸੀ ਵੀ ਕੋਈ ਉਹਨਾਂ ਦੇ ਬਰਾਬਰ ਤੇ ਜਿਹੜੇ ਨੌਜਵਾਨ ਅੱਗੇ ਆਉਂਦੇ ਨੇ ਉਹ ਬਰਾਬਰ ਹੋਣ ਤੇ ਲੀਡਰਸ਼ਿਪ ਡਵੈਲਪ ਹੋ ਸਕੇ ਪਰ ਪ੍ਰੰਤੂ ਬੱਦ ਕਿਸਮਤੀ ਇਹ ਜਿਹੜੇ ਜਨਰਲ ਕੈਟਾਗਰੀ ਦੇ ਵੀ ਨੌਜਵਾਨ ਲੀਡਰ ਨੇ ਉਹਨਾਂ ਨੂੰ ਵੀ ਇਸਟੈਬਲਿਸ਼ ਲੀਡਰ ਨਹੀਂ ਹੋਣ ਦਿੰਦੇ ਵੀ ਜਨਰਲ ਕੈਟਾਗਰੀ ਦੇ ਨੌਜਵਾਨ ਵੀ ਅੱਗੇ ਆਉਣ ਇਸੇ ਤਰ੍ਹਾਂ ਐਸਸੀ ਕੈਟਾਗਰੀ ਦੇ ਇਸਟੈਬਲਿਸ਼ ਲੀਡਰ ਵੀ ਨਹੀਂ ਚਾਹੁੰਦੇ ਕਿ ਵੀ ਐਸਸੀ ਲੀਡਰ ਅੱਗੇ ਆਉਣ ਪਰ ਅੱਜ ਦੇਸ਼ਾਂ ਦਾ ਜਿਹੜੀ ਸੋਚ ਆ ਸ਼੍ਰੀ ਰਾਹੁਲ ਗਾਂਧੀ ਜੀ ਸ਼੍ਰੀ ਮਲਕਾਰ ਸਿੰਘ ਖੜਗੇ ਸਾਹਿਬ ਕਾਂਗਸ ਪਾਰਟੀ ਲੈ ਕੇ ਚੱਲੀ ਆ ਵੀ ਦੇਸ਼ ਦਾ ਸੰਤਾਨ ਬਚਾਉਣਾ ਡੈਮੋਕ੍ਰੇਸੀ ਕੰਟਰੀ ਆ ਸਾਡਾ ਲੋਕਤੰਤਰ ਨੂੰ ਬਚਾਉਣਾ ਲੋਕਤੰਤਰ ਦਾ ਬਹੁਤ ਵੱਡਾ ਖਤਰਾ ਮੰਡਰਾ ਰਿਹਾ ਸਾਡੇ ਦੇਸ਼ ਅੰਦਰ ਵੀ ਪੂਰਾ ਵਿਸ਼ਵ ਦੇਖ ਰਿਹਾ ਵੀ ਅੱਜ ਭਾਰਤ ਅੰਦਰ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਭਾਰਤ ਦੇ ਲੋਕਾਂ ਅੰਦਰ ਇਹ ਸਹਿਮ ਪੈਦਾ ਹੋਇਆ ਹੋਇਆ ਵਾ ਵੀ ਹਰ ਇੱਕ ਜਮਾਤ ਨੂੰ ਚਾਹੇ ਐਸਸੀ ਆ ਬੀਸੀ ਆ ਚਾਹੇ ਕਿਸੇ ਤਰ੍ਹਾਂ ਦੀ ਜਮਾਤ ਪਾ ਕਾਂਗਰਸ ਪਾਰਟੀ ਆ ਕੋਈ ਪਾਰਟੀ ਆ ਉਹਦੇ ਲੀਡਰਾਂ ਨੂੰ ਦਬਕਾਓ ਧਮਕਾਓ ਤੇ ਦੇਸ਼ ਅੰਦਰ ਆਪਣਾ ਰਾਸ ਸਥਾਪਤ ਕਰੋ ਪਰ ਮੈਨੂੰ ਵੀ ਪਿਛਲੇ ਦਿਨਾਂ ਤੋਂ ਬਹੁਤ ਸਾਰੀਆਂ ਕਾਲਾਂ ਆਈਆਂ ਬਹੁਤ ਸਾਰੇ ਲੋਕਾਂ ਦੇ ਫੋਨ ਆਏ ਪ੍ਰੈਸ 'ਚ ਬੇਬੁਨਿਆਦ ਖਬਰਾਂ ਚੱਲੀਆਂ ਵੀ ਲਖਵੀਰ ਸਿੰਘ ਲੱਖਾ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਰਿਹਾ ਪਰ ਮੈਂ ਡਾਕਟਰ ਅਮੇੜਕਰ ਸਾਹਿਬ ਨੂੰ ਪੜਿਆ ਹੋਇਆ ਡਾਕਟਰ ਅਮੇੜਕਰ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਡਾਕਟਰ ਅਮੇੜਕਰ ਸਾਹਿਬ ਨੇ ਕਿਹਾ ਸੀ ਕਿ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਇੱਕ ਪਰਪੱਕ ਤੇ ਖੜੇ ਕਰਨਾ ਤਾਂ ਉਹਨਾਂ ਕੜੀ ਵਿੱਚ ਦਾਸ ਵੀ ਉਹਨਾਂ ਦਾ ਪੈਰੋਕਾਰ ਬਣਿਆ ਤੇ ਡਾਕਟਰ ਅੰਬੇਡਕਰ ਦੀ ਸੋਚ ਤੇ ਅੱਜ ਜਿਹੜਾ ਰਾਹੁਲ ਗਾਂਧੀ ਜੀ ਪਹਿਰਾ ਦੇ ਰਹੇ ਨੇ ਵੀ ਜਿੰਨੀ ਜਿਦੀ ਹਿੱਸੇਦਾਰੀ ਉਹਨੀ ਉਸ ਦੀ ਭਾਗੀਦਾਰੀ ਸਮਾਜ ਵਿੱਚ ਤੇ ਸਰਕਾਰਾਂ ਵਿੱਚ ਹੋਵੇ ਉਸ ਤੇ ਮੈਂ ਪਹਿਰਾ ਦੇਣ ਲਈ ਕਦੇ ਵੀ ਕਾਂਗਸ ਪਾਰਟੀ ਨੂੰ ਨਹੀਂ ਛੱਡੂਗਾ ਤੇ ਜਿਹੜੀਆਂ ਬੇਬੁਨਿਆਦ ਝੂਠੀਆਂ ਖਬਰਾਂ ਆਉਂਦੀਆਂ ਨੇ ਇਹਦਾ ਮੈਂ ਵਿਰੋਧ ਕਰਦਾ ਤੇ ਨਾਂ ਲਾਇਆ ਜਾਣ ਕਿਸੇ ਦੇ ਅਕਸ ਨੂੰ ਖਰਾਬ ਨਾ ਕੀਤਾ ਜਾਵੇ ਭਾਜਪਾ ਭਾਜਪਾ ਕਦੇ ਮੈਂ ਸੋਚ ਹੀ ਨਹੀਂ ਸਕਦਾ ਕਿ ਕਾਂਗਸ ਪਾਰਟੀ ਛੱਡੂ ਕਿਉਂਕਿ ਰਾਹੁਲ ਗਾਂਧੀ ਜੀ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਅੱਗੇ ਕਰਕੇ ਦੇਸ਼ ਅੰਦਰ ਤਬਦੀਲੀ ਜਿਹੜੀ ਆਂਦੀ ਉਹਦੇ ਵਿੱਚ ਮੈਂ ਇਕੱਲਾ ਨਹੀਂ ਸਾਡੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬਰਿੰਗੀ ਵੀ ਉਸ ਕੜੀ ਚ ਆਏ ਨੇ, ਕੁਲਵੀਰ ਸਿੰਘ ਜੀਰਾ ਉਸ ਕੜੀ ਚ ਆਏ ਨੇ, ਸਰਪਾਲ ਸਿੰਘ ਭੋਲਾ ਉਸ ਕੜੀ ਚ ਆਏ ਨੇ, ਸੁਖਵਿੰਦਰ ਸਿੰਘ ਡੈਨੀ ਉਸ ਕੜੀ ਚ ਆਏ ਨੇ, ਖੁਸ਼ਵਾਨ ਸਿੰਘ ਜਟਾਣਾ ਉਸ ਕੜੀ ਚ ਆਏ ਨੇ, ਗੁਰਜੋਤ ਢੀਂਡਸਾ ਉਸ ਕੜੀ ਚ ਆਇਆ ਵਾ ਤੇ ਬਹੁਤ ਸਾਰੇ ਸਾਥੀ ਸਾਡੇ ਬਰਿੰਦਰ ਢਿੱਲੋਂ ਉਸ ਕੜੀ ਚ ਆਇਆ ਹੋ। ਵਿਕਰਮਜੀਤ ਚੌਧਰੀ ਉਸ ਕੜੀ ਚ ਆਇਆ। ਸੋ ਬਹੁਤ ਸਾਰੇ ਸਾਥੀ ਸਾਡੇ ਉਸ ਕੜੀ ਚ ਆਏ ਨੇ। ਇਹ ਮੇਰੇ ਸਾਰੇ ਨੌਜਵਾਨ ਦੋਸਤ ਸਾਥੀਆਂ ਨੂੰ ਅਪੀਲ ਆ ਵੀ ਆਪਾਂ ਰਲ ਕੇ ਇਹ ਕਹਿ ਜੀ ਸੰਤ੍ਰੈਂਥ ਕਾਇਮ ਕਰੀਏ ਤਾਂ ਕਿ ਜਿਹੜੇ ਸਟ੍ਰੈਂਥ ਦੇ ਲੀਡਰ ਸਾਨੂੰ ਖਰਾਬ ਕਰਦੇ ਨੇ ਉਹਨਾਂ ਨਾਲ ਵੀ ਨਿਪਟਿਆ ਜਾ ਸਕੇ ਤੇ ਰਾਹੁਲ ਗਾਂਧੀ ਦੀ ਸੋਚ ਤੇ ਪੈੜਾ ਦੇ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਵੱਲ ਲੈ ਜਾ ਸਕੇ ਆਉਣ ਵਾਲੀਆਂ ਜਿਹੜੀਆਂ 1 ਜੂਨ ਨੂੰ ਪੰਜਾਬ ਅੰਦਰ ਚੋਣਾਂ ਨੇ ਲੋਕ ਸਭਾ ਦੀਆਂ ਉਹਨਾਂ ਨੂੰ ਲੈ ਕੇ ਡਟ ਕੇ ਅਸੀਂ ਆਪਣੇ ਉਮੀਦਵਾਰਾਂ ਨੂੰ ਚਿਤਾਈਏ ਚਾਹੇ ਕੈਂਡੀਡੇਟ ਕੋਈ ਹੋਵੇ ਸਾਨੂੰ ਸਿਰਫ ਤੇ ਸਿਰਫ ਚਿਹਰਾ ਰਾਹੁਲ ਗਾਂਧੀ ਦਾ ਦੇਖਣਾ ਚਾਹੀਦਾ ਤੇ ਨਾਲ ਦੀ ਨਾਲ ਭਾਰਤ ਦੇ ਸੰਵਿਧਾਨ ਨੂੰ ਬਚਾਉਣ 'ਚ ਆਪਣਾ ਬਹੁਤ ਵੱਡਾ ਯੋਗਦਾਨ ਪਾਉਣਾ ਚਾਹੀਦਾ ਮੈਂ ਖਾਸ ਕਰਕੇ ਆਪਣੇ ਪਹਿਲ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਹਮੇਸ਼ਾ ਮੈਨੂੰ ਆਪਣੇ ਅੱਖਾਂ ਤੇ ਬਿਠਾਇਆ ਤੇ ਇਨਾ ਮਾਨ ਸਤਕਾਰ ਦਿੱਤਾ ਹਰ ਇੱਕ ਦੇ ਦੁੱਖ ਸੁੱਖ ਖੁਸ਼ੀ ਗਮੀ ਵਿੱਚ ਮੈਂ ਜਾਨਾ ਤੇ ਆਪਣੇ ਬੱਚਿਆਂ ਵਾਂਗ ਛੋਟੇ ਭਾਈਆਂ ਵਾਂਗ ਪਿਆਰ ਦਿੰਦੇ ਨੇ ਤੇ ਮੈਂ ਬੇਨਤੀ ਕਰਦਾ ਵੀ ਆਉਣ ਵਾਲੀ 1 ਜੂਨ ਨੂੰ ਆਪਾਂ ਡਾਕਟਰ ਅਮਰ ਸਿੰਘ ਜੀ ਨੂੰ ਪੈਲ ਹਲਕੇ ਚ ਫਤਿਹਗੜ ਪੂਰੇ ਹਲਕੇ ਅੰਦਰੋਂ ਵੱਧ ਤੋਂ ਵੱਧ ਜੋਤਾਂ ਵੋਟਾਂ ਦੇ ਪੈਲ ਹਲਕੇ ਚ ਦਿੱਤਾਈਏ ਤਾਂ ਕਿ ਸਾਬਤ ਹੋ ਸਕੇ ਵੀ ਕਾਂਗਸ ਪਾਰਟੀ ਦ੍ਰਿੜ ਇਰਾਦਾ ਉੱਚੀ ਸੋਚ ਲੈ ਕੇ ਪੈਲ ਹਲਕੇ ਅੰਦਰ ਮਜ਼ਬੂਤਾ